ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਹੋਰ ਸਾਰੇ ਕਿਵੇਂ ਹੋ? ਠੀਕ ਠਾਕ ਨੇ? ਤੇ ਅੱਜ ਆਪਾਂ ਆਏ ਸੀ ਖੇਤ, ਪੰਜ ਛੇ ਦਿਨ ਤੋਂ ਆਪਾਂ ਮੋਹਾਲੀ ਸੀਗੇ ਤੇ ਆ ਕੇ ਵੇਖਿਆ ਜਿਹੜੀ ਹਨੇਰੀ ਨਾਲ ਨੁਕਸਾਨ ਹੋਇਆ। ਤੁਹਾਨੂੰ ਪਤਾ ਹੀ ਆ, ਤੂਫਾਨ ਬਹੁਤ ਜ਼ਿਆਦਾ ਆਇਆ ਸੀਗਾ ਤੇ ਉਹਦੇ ਨਾਲ ਮੱਕੀ ਦਾ, ਜਿਹੜੀ ਕਣਕ ਵਾਲੇ ਵਾਢੇ 'ਚ ਮੱਕੀ ਸੀਗੀ, ਉਹਦਾ ਕਾਫੀ ਨੁਕਸਾਨ ਹੋ ਗਿਆ। ਤੁਸੀਂ ਦੇਖ ਸਕਦੇ ਹੋ, ਪੱਤੇ ਪੁੱਤੇ ਸਾਰੇ ਪਾੜਤੇ ਹਨੇਰੀ ਨੇ। ਮੱਕੀ ਦੀ ਕਹਿੰਦੇ ਰੌਣਕ ਹੀ ਖਤਮ ਕਰਤੀ। ਬਾਕੀ ਟਾਂਡੇ ਵੀ ਕਾਫੀ ਟੁੱਟ ਗਏ ਹਨੇਰੀ ਨਾਲ। ਵਿਚਾਲਿਓਂ ਘੱਟ ਆ, ਸਾਈਡਾਂ ਤੋਂ ਤਾਂ ਸਾਰੇ ਹੀ ਟੁੱਟ ਗਏ ਕਿਉਂਕਿ ਛੋਟੇ ਸੀਗੇ ਥੋੜ੍ਹੇ ਜਿਹੇ। ਬਾਕੀ ਹੁਣ ਆਪਾਂ ਕੱਲ੍ਹ ਦੁਬਾਰਾ ਸਪਰੇਅ ਕੀਤੀ ਆ, ਅੱਜ ਆਪਾਂ ਰੇਹ ਪਾਉਣ ਲੱਗੇ ਆ ਪਾਣੀ ਨਾਲ। ਰੇਹ ਆਪਾਂ ਖਾਲ 'ਚ ਰੱਖ ਕੇ ਪਾ ਦਿੰਦੇ ਆ ਨੱਕੇ ਤੇ ਹੀ ਬੋਰੀਆਂ, ਤੇ ਦੇਖਦੇ ਆ ਹੁਣ, ਨਹੀਂ ਤਾਂ ਇੱਕ ਅੱਧੀ ਸਪਰੇਅ ਹੋਰ ਕਰਾਂਗੇ, ਪੱਤੇ ਪੁੱਤੇ ਐਨ ਆ ਜਾਣ ਆਪਦੀ ਫੇਰ ਸੁਰਤ 'ਚ। ਸਾਈਡਾਂ ਤੇ ਥੋੜ੍ਹਾ ਜ਼ਿਆਦਾ ਨੁਕਸਾਨ ਹੀ ਆ, ਟਾਂਡੇ ਟੁੰਡੇ ਵਿੱਚ ਤਾਂ ਬਾਹਲੇ ਡਿੱਗ ਪਏ, ਵਿੱਚ ਵਿੱਚ ਤਾਂ ਜਮੀਂ ਵਿਛੇ ਪਏ ਆ ਸਾਰੇ ਟਾਂਡੇ। ਯਾਨੀ ਕਿ ਦੇਖਿਆ ਜਾਵੇ ਤਾਂ ਦਸ ਕੁ ਪਰਸੈਂਟ ਤਾਂ ਨੁਕਸਾਨ ਹੋ ਹੀ ਗਿਆ। ਤੇ ਬਾਕੀ ਪਕਾਵੀਂ ਮੱਕੀ ਸਾਰੀ ਵਧੀਆ ਖੜੀ ਆ, ਇਹਦਾ ਕੋਈ ਨੁਕਸਾਨ ਨਹੀਂ ਹੋਇਆ ਐਡਾ, ਇਹ ਮਾੜਾ ਮੋਟਾ ਸਾਈਡਾਂ ਤੋਂ ਹੀ ਆ। ਤੇ ਮੂੰਗੀ ਵੀ ਠੀਕ ਠਾਕ ਹੀ ਆ ਕਣਕ ਵਾਲੇ ਵਾਹਣ 'ਚ, ਕਿਉਂਕਿ ਮੀਂਹ ਮੂੰਹ ਪੈ ਗਏ, ਇੱਕ ਲਾਉਣ ਵੇਲੇ ਪੈ ਗਿਆ ਸੀਗਾ ਉਦੋਂ ਥੋੜ੍ਹਾ ਜਿਹਾ, ਉਹਦੇ ਕਰਕੇ ਠੀਕ ਠਾਕ ਹੀ ਹੋਈ ਆ। ਤੇ ਬਾਕੀ ਹੁਣ ਦੇਖਦੇ ਆ ਉਦੋਂ ਤੱਕ, ਹਜੇ ਤਾਂ ਇੱਕ ਮਹੀਨਾ ਪਿਆ ਵਾ, ਵੀ ਕਿਵੇਂ ਅੱਗੇ ਵੱਧਦੀ ਫੁੱਲਦੀ ਹੈ ਕਿ ਨਹੀਂ। ਤੇ ਮਿਲਦੇ ਆ ਜੀ ਫਿਰ ਆਪਾਂ ਅਗਲੇ ਬਲੌਗ 'ਚ। ਧੰਨਵਾਦ ਸਾਰਿਆਂ ਦਾ।